ਸੋ ਅੱਗੇ ਵਧਦੇ ਹਾਂ, ਕੋਲਕਾਤਾ ਦਰਿੰਦਗੀ ਮਾਮਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਗੁੱਸਾ ਹੈ। ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਹੜਤਾਲ ਹੈ। ਤਰਨਤਾਰਨ ਦੇ ਵਿੱਚ ਡਾਕਟਰਾਂ ਦੀ ਹੜਤਾਲ ਕਾਰਨ ਓਪੀਡੀ ਸੇਵਾਵਾਂ ਪ੍ਰਭਾਵਿਤ ਹੋ ਰਹੀਆਂ ਨੇ, ਮਰੀਜ਼ਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਦੇਸ਼ ਭਰ ਦੇ ਵਿੱਚ ਹੜਤਾਲ ਤੇ ਨੇ ਰੈਜ਼ੀਡੈਂਟ ਡਾਕਟਰ। ਤਰਨਤਾਰਨ ਦੇ ਵਿੱਚ ਵੀ ਜਿਹੜੇ ਕਿ ਮਰੀਜ਼ ਨੇ ਕਾਫੀ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਸਿਵਲ ਹਸਪਤਾਲ ਦੇ ਵਿੱਚ ਓਪੀਡੀ ਸੇਵਾਵਾਂ ਨੂੰ ਬੰਦ ਕੀਤਾ ਹੋਇਆ ਤੇ ਸਿਰਫ ਐਮਰਜੈਂਸੀ ਸੇਵਾਵਾਂ ਹੀ ਚਾਲੂ ਰੱਖੀਆਂ ਹੋਈਆਂ ਨੇ। ਹਾਲਾਂਕਿ ਜਿਹੜੇ ਕਿ ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ, ਰੋਸ ਪ੍ਰਗਟਾਇਆ ਜਾ ਰਿਹਾ ਹੈ ਤੇ ਜੋ ਕੋਲਕਾਤਾ ਦੇ ਵਿੱਚ ਦਰਿੰਦਗੀ ਹੋਈ ਸੀ ਉਸ ਨੂੰ ਲੈ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਮੇਰਾ ਨਾਮ ਡਾਕਟਰ ਭੁਪਿੰਦਰਜੀਤ ਕੌਰ ਹੈ। ਇਹ ਬਹੁਤ ਹੀ ਸ਼ਰਮਨਾਕ ਤੇ ਹਰੰਡਸ ਐਕਟ ਹੈਗੀ ਹੈ। ਮਤਲਬ ਇਦਾਂ ਹੋਣਾ ਨਹੀਂ ਚਾਹੀਦਾ। ਕੁੜੀ ਜਿਹੜੇ ਕੰਮ ਕਰ ਰਹੀ ਹੈ, ਇੰਨੀ ਦੂਰੋਂ ਘਰੇ ਜਾਂਦੀ ਹੈ, ਉੱਥੋਂ ਆਪਣੇ ਕੰਮ ਕਰਨ ਜਾਂਦੀ ਹੈ ਘਰ ਤੋਂ, ਉਹਦੇ ਲਈ ਸੇਫ এনवायरमेंਟ ਹੋਣਾ ਚਾਹੀਦਾ। ਜੋ ਹੋਇਆ ਬਹੁਤ ਗਲਤ ਹੋਇਆ, ਨਿੰਦਾਯੋਗ ਹੈ। ਇਸ ਟਾਈਮ ਡਰਨ ਦੀ ਸਿਚੁਏਸ਼ਨ ਹੈ ਕਿ ਜੇ ਅਸੀਂ ਆਪਣੇ ਘਰ ਆਪਣੇ ਕੰਮ ਕਰਨ ਵਾਲੀ ਜਗ੍ਹਾ ਤੇ ਸੇਫ ਹੀ ਨਹੀਂ ਹੈਗੇ, ਫਿਰ ਉੱਥੇ ਕੰਮ ਕਰਨ ਦਾ ਕੀ ਫਾਇਦਾ? ਅਸੀਂ ਸਰਕਾਰ ਤੋਂ ਇਹ ਚਾਹਾਂਗੇ ਕਿ ਸਾਨੂੰ ਸੇਫ এনवायरमेंਟ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਅਸੀਂ ਆਪਣਾ ਕੰਮ ਚੰਗੀ ਤਰ੍ਹਾਂ ਨਿਭਾ ਸਕੀਏ।
ਮੈਂ sir doctor Ramandeep Singh Padda sir, ਬਤੌਰ ਐਸਐਮਓ ਸਿਵਲ ਹਸਪਤਾਲ ਤਰਨਤਾਰਨ ਕੰਮ ਕਰ ਰਿਹਾ ਹਾਂ। ਇਹ ਸਰ ਸਾਡੇ ਜੋ ਘਟਨਾਕ੍ਰਮ ਹੋਈ ਹੈ ਬੜੀ ਮੰਦਭਾਗੀ, ਕਲਕੱਤਾ ਦੇ ਮੈਡੀਕਲ ਕਾਲਜ, ਉਸ ਦੇ ਵਿਰੁੱਧ ਸਟੇਟ ਐਸੋਸੀਏਸ਼ਨ, ਸਾਡੀ ਪੀਸੀਐਸ ਐਸੋਸੀਏਸ਼ਨ ਨੇ ਇਹਦੇ ਬਾਰੇ ਕਾਲ ਦਿੱਤੀ ਹੈ। ਸਾਡੇ ਜ਼ਿਲ੍ਹਾ ਪ੍ਰਧਾਨ ਡਾਕਟਰ ਸੁਰਿੰਦਰ ਜੀ ਵੀ ਨਾਲ ਹੀ ਬੈਠੇ ਹਨ ਤੇ ਸਾਰੇ ਡਾਕਟਰ ਦੇ ਵਿੱਚ ਇਕੱਠੇ ਹੋ ਕੇ ਅਸੀਂ ਉਹਦੇ ਵਿਰੁੱਧ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ। ਸਾਡੀ ਮੰਗ ਹੈ ਕਿ ਡਾਕਟਰਸ ਇਨਸਿਕਿਉਰ ਫੀਲ ਕਰ ਰਹੇ ਹਨ, ਸਪੈਸ਼ਲੀ ਸਾਡਾ ਲੇਡੀ ਸਟਾਫ, ਸਾਡੀ ਬਹੁ ਬੇਟੀਆਂ ਇਹ ਰਾਤ ਦੀ ਡਿਊਟੀ ਕਰਦੀਆਂ ਹਨ। ਇਹ ਇਹੋ ਜਿਹਾ ਮਹਿਕਮਾ ਜਿਹਦੇ 'ਚ ਸੇਫ ਨਹੀਂ ਫੀਲ ਕਰ ਰਹੇ ਤੇ ਅਸੀਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਕਿ ਉਹ ਸਾਨੂੰ ਸਿਕਿਉਰਿਟੀ ਪ੍ਰਦਾਨ ਕੀਤੀ ਜਾਏ, ਇੱਥੇ ਪੁਲਿਸ ਪੋਸਟ ਸਿਵਲ ਹਸਪਤਾਲ ਤਰਨਤਾਰਨ 'ਚ ਬਣਾਈ ਜਾਏ ਅਤੇ ਮੈਂ ਆਮ ਪਬਲਿਕ ਨੂੰ ਵੀ ਅਪੀਲ ਕਰਦਾ ਹਾਂ ਕਿ ਕਿਰਪਾ ਕਰਕੇ ਡਾਕਟਰਸ ਦੇ ਨਾਲ ਚੰਗਾ ਵਿਵਹਾਰ ਕੀਤਾ ਜਾਏ।
ਬੜੀ ਮੰਦਭਾਗੀ ਘਟਨਾ ਹੋਈ ਹੈ। ਇਹਦੇ ਖਿਲਾਫ ਸਰਕਾਰ ਨੂੰ ਕਾਨੂੰਨ ਬਣਾਉਣੇ ਚਾਹੀਦੇ ਹੈ ਤਾਂ ਕਿ ਫਿਊਚਰ ਵਿੱਚ ਐਵੇਂ ਦਾ ਕੁਝ ਨਾ ਹੋਵੇ। ਬਹੁਤ ਹੀ ਮਾੜੀ ਗੱਲ ਹੈ। ਇਹਦੇ ਲਈ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਸਿਕਿਉਰਿਟੀ ਵਗੈਰਾ ਦਿੱਤੀ ਜਾਵੇ ਤਾਂ ਕਿ ਉਹ ਵੀ ਫੀਲ ਸਿਕਿਉਰ ਫੀਲ ਕਰ ਸਕਣ। ਸਾਰੇ ਡਰੇ ਹੋਏ ਡਿਊਟੀ ਕਰਨ ਤੋਂ, ਕਿਉਂਕਿ ਬਿਨਾਂ ਸਿਕਿਉਰਿਟੀ ਤੋਂ ਡਿਊਟੀਆਂ ਕਰਨ ਲੱਗੇ ਤੇ ਸਭ ਨੂੰ ਡਰ ਲੱਗੇਗਾ, ਸੀਨ ਯਾਦ ਆਉਂਦਾ ਹੈ। ਅਸੀਂ ਇਹੀ ਮੰਗ ਕਰਾਂਗੇ ਕਿ ਸਾਨੂੰ ਸਿਕਿਉਰ এনवायरमेंਟ ਮਿਲਿਆ ਜਾਵੇ ਸਾਰੇ ਕਿਤੇ, ਕੋਈ ਕਿਤੇ ਵੀ ਜਾ ਕੇ ਫਿਊਚਰ ਵਿੱਚ ਕੋਈ ਵੀ ਜਿਹੜੀ ਫੀਮੇਲ ਸਟਾਫ ਹੈ ਉਹ ਡਰੇ ਨਾ।
ਤੁਸੀਂ ਦੇਖ ਰਹੇ ਹੋ India News Punjab, ਮੈਂ ਹਾਂ ਵਿਜੇ ਕੁਮਾਰ। ਜਿਸ ਤਰ੍ਹਾਂ ਕਿ ਕੋਲਕਾਤਾ ਵਿੱਚ ਜਿਹੜਾ ਵੇਖਣ ਨੂੰ ਮਿਲਿਆ ਤੇ ਉਸ ਦੇ ਨਾਲ ਨਾਲ ਜਿਹੜਾ ਕਿ ਸਾਰੇ ਡਾਕਟਰਾਂ ਵੱਲੋਂ ਸਮਰਥਨ ਦਿੱਤਾ ਗਿਆ ਹੈ। ਅਗਰ ਗੱਲ ਕੀਤੀ ਜਾਵੇ ਤਰਨਤਾਰਨ ਦੇ ਸਿਵਲ ਸਰਕਾਰੀ ਹਸਪੀਟਲ ਦੀ ਤਾਂ ਅਸੀਂ ਉੱਥੇ ਪਹੁੰਚੇ ਹਾਂ, ਤਾਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ। ਤੁਸੀਂ ਵੇਖ ਸਕਦੇ ਜੋ ਕਿ ਓਪੀਡੀ ਜਿਹੜੀ ਆ ਬਿਲਕੁਲ ਬੰਦ ਕੀਤੀ ਹੋਈ ਹੈ। ਉਸ ਦੇ ਨਾਲ ਨਾਲ ਜੋ ਮਰੀਜ਼ ਆ ਰਹੇ ਨੇ ਉਹਨਾਂ ਮਰੀਜ਼ਾਂ ਨੂੰ ਚੈੱਕਅਪ ਨਹੀਂ ਕੀਤਾ ਜਾ ਰਿਹਾ। ਐਮਰਜੈਂਸੀ ਜਿਹੜਾ ਵਾ ਉਹ ਜ਼ਰੂਰ ਚਾਲੂ ਕੀਤਾ ਗਿਆ। ਐਮਰਜੈਂਸੀ ਵਿਭਾਗ ਦੇ ਵਿੱਚ ਕੋਈ ਐਮਰਜੈਂਸੀ ਆਉਂਦੀ ਹੈ ਤਾਂ ਉਸ ਦੇ ਲਈ ਜਿਹੜਾ ਵਾ ਉਹ ਬਿਲਕੁਲ ਕੰਮ ਕੀਤੇ ਜਾ ਰਹੇ ਨੇ। ਬਾਕੀ ਜਿਹੜਾ ਵਾ ਗੱਲ ਕੀਤੀ ਜਾਵੇ, ਜੋ ਡਾਕਟਰ ਮਰੀਜ਼ ਨੂੰ ਚੈੱਕ ਕਰਦੇ ਨੇ, ਤਾਂ ਵੇਖ ਸਕਦੇ ਹੋ ਤਸਵੀਰਾਂ ਜਰੀਏ ਕਿ ਸਾਰੀਆਂ ਕੁਰਸੀਆਂ ਜਿਹੜੀਆਂ ਖਾਲੀ ਨੇ ਔਰ ਮਰੀਜ਼ ਜਿਹੜੇ ਆਏ ਸੀ ਉਹ ਘਰਾਂ ਨੂੰ ਜਾ ਚੁੱਕੇ ਨੇ, ਤੇ ਜੇ ਕੋਈ ਆ ਵੀ ਰਿਹਾ ਤਾਂ ਉਹ ਕਹਿ ਵੀ ਰਿਹਾ ਹੈ ਕਿ ਸਾਨੂੰ ਇਸ ਬਾਰੇ ਪਤਾ ਹੀ ਨਹੀਂ ਸੀ, ਤੇ ਜੇ ਅਗਰ ਹੜਤਾਲ ਹੈ ਤਾਂ ਕੁਛ ਨਾ ਕੁਛ ਡਾਕਟਰ ਜ਼ਰੂਰ ਕਰਨ, ਕਿਉਂਕਿ ਇਹ ਜ਼ਿੰਦਗੀ ਤੇ ਮੌਤ ਦਾ ਸਵਾਲ ਹੁੰਦਾ ਹੈ। ਪਰ ਵੇਖਣ ਨੂੰ ਮਿਲਦਾ ਜੋ ਇਹ ਚੀਜ਼ ਹੋਈ ਹੈ ਉਸ ਨੂੰ ਲੈ ਕੇ ਵੀ ਸਮਰਥਨ ਦਿੱਤਾ ਗਿਆ ਹੈ। ਸਮਰਥਨ ਨੂੰ ਲੈ ਕੇ ਜਿਹੜਾ ਵਾ ਉਹ ਹੜਤਾਲ ਕੀਤੀ, ਓਪੀਡੀ ਬੰਦ ਹੈ। ਡਾਕਟਰਾਂ ਦੇ ਜਿਹੜੇ ਅਗਰ ਗੱਲ ਕੀਤੀ ਜਾਏ, ਜਿੱਥੇ ਡਾਕਟਰ ਚੈੱਕਅਪ ਕਰਦੇ ਨੇ ਮਰੀਜ਼ਾਂ ਨੂੰ, ਤੇ ਅਸੀਂ ਤੁਹਾਨੂੰ ਕਮਰੇ ਵੀ ਦਿਖਾਉਣਾ ਚਾਹੁੰਦੇ ਹਾਂ। ਇਹ ਤਸਵੀਰਾਂ ਜਿਹੜੀ ਤੁਸੀਂ ਵੇਖ ਸਕਦੇ ਜੇ, ਇਹਨਾਂ ਨੂੰ ਤਾਲੇ ਲਗਾਏ ਗਏ ਨੇ ਕਿ ਬਿਲਕੁਲ ਅੱਜ ਹੜਤਾਲ ਹੈ ਔਰ ਰਹੇਗੀ। ਔਰ ਦੂਸਰੀ ਤਰਫ ਵੀ ਵੇਖ ਸਕਦੇ ਜੋ, ਇਹ ਅੱਜ ਹੜਤਾਲ ਜਿਸ ਤਰ੍ਹਾਂ ਕੀ ਕੀਤੀ ਗਈ ਹੈ ਸਾਰੇ ਡਾਕਟਰਾਂ ਵੱਲੋਂ ਔਰ ਸਮਰਥਨ ਦਿੱਤਾ ਗਿਆ ਹੈ। ਇਹ ਸਮਰਥਨ ਜਿਹੜਾ ਵਾ ਇਹ ਕੀ ਜਾਰੀ ਰਹੇਗਾ ਔਰ ਉਸ ਦੇ ਨਾਲ ਨਾਲ ਮੰਗ ਕੀਤੀ ਜਾ ਰਹੀ ਹੈ ਕਿ ਜੋ ਇਹ ਕਾਂਡ ਕੀਤਾ ਗਿਆ ਹੈ ਇਸ ਨੂੰ ਲੈ ਕੇ ਜਿਹੜਾ ਕਿ ਇਨਸਾਫ ਮਿਲਣਾ ਚਾਹੀਦਾ ਹੈ। ਹੁਣ ਦੇਖਣਾ ਹੈ ਕਿ ਇਨਸਾਫ ਕਿੰਨੀ ਜਲਦੀ ਮਿਲਦਾ ਹੈ ਔਰ ਉਸ ਦੇ ਨਾਲ ਨਾਲ ਇਹ ਹੜਤਾਲ ਕਿੰਨਾ ਤੋਂ ਕਦੋਂ ਤੱਕ ਖਤਮ ਹੁੰਦੀ ਹੈ। ਅਗਰ ਨਹੀਂ ਤਾਂ ਮਰੀਜ਼ਾਂ ਨੂੰ ਭਾਰੀ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। Cameraman person Vijay Kumar, India news, Tarn Taran.